ਸਤਿ ਸ਼੍ਰੀ ਅਕਾਲ, ਨਮਸਕਾਰ, ਅੱਲਾ ਹਾਫਿਜ਼। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਪਰਿਵਾਰ ਨਾਲ, ਆਪਣੇ ਸਿੰਘਾਂ ਦੇ ਨਾਲ, ਸੰਗੀ ਸਾਥੀਆਂ ਦੇ ਨਾਲ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਰਹਿ ਰਹੇ ਆ। ਪਰ ਉੱਥੇ ਦੇ ਜਿਹੜੇ ਆਲੇ ਦੁਆਲੇ ਵਾਲੇ ਰਾਜੇ ਆ, ਪਹਾੜੀ ਰਾਜੇ ਆ, ਉਹਨਾਂ ਨੂੰ ਇਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ, ਬਰਦਾਸ਼ਤ ਨਹੀਂ ਹੋ ਰਿਹਾ ਕਿ ਕੋਈ ਆ ਕੇ ਇੱਥੇ ਸਾਡੇ ਵਾਂਗ ਰਾਜਿਆਂ ਵਾਂਗ ਰਹੇ। ਹਾਲਾਂਕਿ ਸਮੇਂ-ਸਮੇਂ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਇਹਨਾਂ ਦੀ ਮਦਦ ਕੀਤੀ। ਗੁਰੂ ਗੋਬਿੰਦ ਸਿੰਘ ਜੀ ਦੇ ਦਾਦਾ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਹਨਾਂ ਦੇ ਦਾਦਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚੋਂ, ਗਵਾਲੀਅਰ ਦੀ ਜੇਲ੍ਹ ਦੇ ਵਿੱਚੋਂ ਛੁਡਵਾਇਆ ਕਦੇ। ਪਰ ਇਹ ਜਿਹੜੇ ਲੋਕ ਆ, ਪਹਾੜੀ ਰਾਜੇ, ਇਹਨਾਂ ਨੂੰ ਗਵਾਰਾ ਨਹੀਂ ਕਿ ਇੱਥੇ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਦੀ ਤਾਕਤ ਜਿਹੜੀ ਆ ਉਹ ਵੱਧ ਕਿਉਂ ਰਹੀ ਆ। ਉਸ ਵੇਲੇ ਦੀ ਸਰਕਾਰ ਜਿਹੜੀ ਮੁਗਲੀਅਤ ਸਰਕਾਰ ਆ, ਉੱਥੇ ਜਾ ਕੇ ਸ਼ਿਕਾਇਤਾਂ ਕਰਦੇ ਆ। ਸੂਬਾ ਸਰਹੰਦ ਉਸ ਵੇਲੇ ਪਾਵਰ ਦੇ ਵਿੱਚ ਆ, ਉਹਨਾਂ ਦੀ ਗੱਲ ਸੁਣੀ ਜਾਂਦੀ ਆ ਤੇ ਉਹਨਾਂ ਦੀ ਫੌਜ ਜਿਹੜੇ ਸਿਪਾਹੀ ਆ ਉਹ ਪਹਾੜੀ ਰਾਜਿਆਂ ਦੇ ਇਕੱਠੇ ਹੋ ਕੇ ਸਾਰੇ ਸ੍ਰੀ ਅਨੰਦਪੁਰ ਸਾਹਿਬ ਨੂੰ ਘੇਰਾ ਪਾ ਲੈਂਦੇ ਆ ਤੇ ਇਹ ਘੇਰਾ ਕਈ ਦਿਨ ਚੱਲਦਾ ਆ, ਕਈ ਹਫ਼ਤੇ ਚੱਲਦਾ, ਕਈ ਮਹੀਨੇ ਚੱਲਦਾ ਆ, ਜਿਹਦੇ ਨਾਲ ਜਿਹੜੀ ਆ ਉਹ ਅੰਦਰ ਕਿਲ੍ਹੇ ਦੇ ਵਿੱਚ ਜਿਹੜੀ ਸਿੱਖ ਆ, ਸਿੰਘ ਆ, ਉਹਨਾਂ ਦੀ ਜਿਹੜੀ ਹਾਲਤ ਆ, ਕਿਉਂਕਿ ਰਾਸ਼ਨ ਬਾਹਰੋਂ ਬਿਲਕੁਲ ਨਹੀਂ ਜਾ ਰਿਹਾ, ਸਭ ਕੁਝ ਬੰਦ ਕੀਤਾ ਹੋਇਆ ਤੇ ਉਹਦੇ ਨਾਲ ਜਿਹੜੀ ਆ ਉਹ ਕਾਫੀ ਦੁੱਖ ਤਕਲੀਫਾਂ ਜਿਹੜੀਆਂ ਉਹ ਉਹਨਾਂ ਨੂੰ ਸਹਿਣ ਕਰਨੀਆਂ ਪੈ ਰਹੀਆਂ ਅੰਦਰ। ਹਾਲਾਂਕਿ ਦੋ ਸਾਲ ਪਹਿਲਾਂ ਇਹਨਾਂ ਪਹਾੜੀ ਰਾਜਿਆਂ ਦੀ ਹੈਲਪ ਦੇ ਲਈ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਫੌਜ ਭੇਜੀ ਸੀ ਲੜਾਈ ਕਰਨ ਦੇ ਲਈ, ਬਚਾਉਣ ਦੇ ਲਈ ਇਹਨਾਂ ਨੂੰ, ਪਰ ਉਹ ਸਭ ਕੁਝ ਭੁੱਲ ਗਏ ਤੇ ਅੱਜ ਉਹ ਘੇਰਾ ਪਾਈ ਬੈਠੇ ਆ ਮੂਹਰੇ। ਆਖਰ ਇੱਕ ਦਿਨ ਉਹ ਕਹਿੰਦੇ ਆ ਕਿ ਤੁਸੀਂ ਬਸ ਇਹ ਅਨੰਦਪੁਰ ਸਾਹਿਬ ਨੂੰ ਛੱਡ ਦਿਓ, ਸਾਡੀ ਹੋਰ ਕੋਈ ਸ਼ਰਤ ਨਹੀਂ ਹੈ। ਪਰ ਗੁਰੂ ਸਾਹਿਬ ਕਹਿ ਰਹੇ ਆ ਕਿ ਨਹੀਂ, ਕਿਉਂਕਿ ਗੁਰੂ ਸਾਹਿਬ ਨੂੰ ਪਤਾ, ਉਹ ਦੂਰ ਦ੍ਰਿਸ਼ਟੀ ਆ, ਉਹ ਜਾਣਦੇ ਆ ਕਿ ਅਗਰ ਅਨੰਦਪੁਰ ਸਾਹਿਬ ਨੂੰ ਛੱਡਿਆ, ਇੱਕ ਤਾਂ ਉਹ ਉਹਨਾਂ ਦੇ ਪਿਤਾ ਜੀ ਦੀ ਵਿਰਾਸਤ ਆ ਸਾਰੀ, ਤੇ ਅਨੰਦਪੁਰ ਸਾਹਿਬ ਛੱਡਣ ਤੋਂ ਬਾਅਦ ਇਹਨਾਂ ਤੇ ਕਦੇ ਵੀ ਯਕੀਨ ਨਹੀਂ ਕੀਤਾ ਜਾ ਸਕਦਾ। ਪਰ ਉਹ ਕੀ ਕਰਦੇ ਆ, ਕਸਮਾਂ ਖਾਂਦੇ ਆ, ਆਟੇ ਦੀ ਗਊ ਬਣਾਉਂਦੇ ਆ। ਕਹਿੰਦੇ ਜੀ ਅਸੀਂ ਇਸ ਮਾਤਾ ਨੂੰ, ਗਊ ਮਾਤਾ ਨੂੰ ਸਭ ਤੋਂ ਸ੍ਰੇਸ਼ਟ ਮੰਨਦੇ ਆ, ਅਸੀਂ ਇਹਦੀ ਕਸਮ ਖਾਂਦੇ ਹਾਂ ਕਿ ਤੁਸੀਂ ਜੇ ਇਸ ਅਨੰਦਪੁਰ ਸਾਹਿਬ ਨੂੰ, ਇਸ ਕਿਲ੍ਹੇ ਨੂੰ ਤੁਸੀਂ ਛੱਡ ਦਿਓ ਤੇ ਤੁਹਾਡੇ ਨਾਲ ਜਿਹੜਾ ਮਿੱਤਰਤਾ ਪੂਰਵਕ ਵਿਵਹਾਰ ਕੀਤਾ ਜਾਊਗਾ, ਕੋਈ ਨੁਕਸਾਨ ਨਹੀਂ ਕੀਤਾ ਜਾਊਗਾ, ਤੁਸੀਂ ਜਿਹੜੇ ਆ ਉਹ ਆਰਾਮ ਨਾਲ ਕਿਸੇ ਕਿਸੇ ਦੂਜੀ ਜਗ੍ਹਾ 'ਤੇ ਉੱਤੇ ਜਾ ਸਕਦੇ ਆ। ਉੱਧਰ ਜਿਹੜੇ ਮੁਗਲੀਅਤ ਫੌਜ ਆ ਉਹ ਵੀ ਕਸਮਾਂ ਦਿੰਦੇ ਆ, ਕੁਰਾਨ ਦੀਆਂ ਕਸਮਾਂ ਖਾਂਦੇ ਆ ਕਿ ਅਸੀਂ ਵੀ ਤੁਹਾਨੂੰ ਜਿਹੜਾ ਉਹ ਕੋਈ ਨੁਕਸਾਨ ਨਹੀਂ ਕਰਾਂਗੇ। ਗੁਰੂ ਸਾਹਿਬ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੇ। ਜਦੋਂ ਕਸਮਾਂ 'ਤੇ ਗੱਲ ਆਈ ਤਾਂ ਗੁਰੂ ਸਾਹਿਬ ਨੇ ਸੋਚਿਆ ਕਿ ਠੀਕ ਹੈ ਕਿ ਜਿਹੜੇ ਸਿੰਘ ਆ ਉਹ ਵੀ ਬਾਰ-ਬਾਰ ਕਹਿ ਰਹੇ ਅੰਦਰ ਕਿ ਅਸੀਂ ਕਿਲ੍ਹਾ ਛੱਡ ਦਿੰਦੇ ਹਾਂ। ਅੱਧੀ ਰਾਤ ਗੁਰੂ ਸਾਹਿਬ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਆਪਣੇ ਸਿੰਘਾਂ ਸਮੇਤ, ਸਾਰੀ ਫੌਜ ਸਮੇਤ, ਆਪਣੇ ਪਰਿਵਾਰ ਸਮੇਤ ਅਨੰਦਪੁਰ ਸਾਹਿਬ ਨੂੰ ਛੱਡਦੇ ਆ। ਬਰਸਾਤ ਹੋ ਰਹੀ ਆ, ਠੰਡ ਦੇ ਦਿਨ ਆ, ਪੋਹ ਦਾ ਮਹੀਨਾ ਆ, ਧੁੰਦ ਪਈ ਹੋਈ ਆ, ਬੱਦਲ ਛਾਏ ਹੋਏ ਆ ਅਸਮਾਨ ਦੇ ਵਿੱਚ, ਕਿਣਮਿਣ ਹੋ ਰਹੀ ਆ। ਜਦੋਂ ਗੁਰੂ ਸਾਹਿਬ ਨੇ ਰਾਤ ਨੂੰ ਅਨੰਦਪੁਰ ਸਾਹਿਬ ਨੂੰ ਛੱਡਿਆ, ਘੋੜਿਆਂ ਦੇ ਉੱਤੇ ਆ, ਕੁਝ ਪੈਦਲ ਆ ਸਿੰਘ, ਉਹ ਦੱਖਣ ਵੱਲ ਦੇ ਪਾਸੇ ਨੂੰ ਚੱਲ ਪੈਂਦੇ ਆ। ਪਰ ਜਿਵੇਂ ਹੀ ਜਿਹੜੀ ਆ ਇਹ ਫੌਜ ਦੇ ਵਿੱਚ ਜਿਹੜੀ ਘੇਰਾ ਪਾਈ ਬੈਠੀ ਹੁੰਦੀ ਆ, ਉਹਨਾਂ ਤੱਕ ਇਹ ਗੱਲ ਪੁੱਜਦੀ ਆ ਕਿ ਗੁਰੂ ਸਾਹਿਬ ਕਿਲ੍ਹਾ ਛੱਡ ਰਹੇ ਆ, ਅਨੰਦਪੁਰ ਸਾਹਿਬ ਨੂੰ ਛੱਡ ਰਹੇ ਆ, ਉਹ ਸਾਰੀਆਂ ਕਸਮਾਂ ਤੋੜ ਦਿੰਦੇ ਆ। ਜੋ ਨਹੀਂ ਹੁਣ ਤੱਕ ਵਾਅਦੇ ਕੀਤੇ ਹੁੰਦੇ ਆ, ਜੋ ਵੀ ਕੀਤਾ ਹੁੰਦਾ ਉਹ ਤੋੜ ਦਿੰਦੇ ਆ ਤੇ ਗੁਰੂ ਸਾਹਿਬ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੰਦੇ ਆ। ਅੱਗੇ ਸਰਸਾ ਨਦੀ ਆ, ਸਰਸਾ ਨਦੀ ਦੇ ਕੰਢੇ ਦੇ ਉੱਤੇ, ਕਿਉਂਕਿ ਉਹ ਰਾਤ ਦਾ ਵੇਲਾ ਆ, ਇੱਕ ਸਰਸਾ ਨਦੀ, ਇੱਕ ਤੋਂ ਬਾਰਿਸ਼ ਹੋ ਰਹੀ ਆ ਪਹਾੜਾਂ ਦੇ ਵਿੱਚ, ਨਦੀ ਜਿਹੜੀ ਆ ਉਫਾਨ 'ਤੇ ਆਈ ਹੋਈ ਆ, ਭਰੀ ਹੋਈ ਆ।
ਇਸ ਕਰਕੇ ਸਵੇਰ ਤੱਕ ਦੀ ਇੰਤਜ਼ਾਰ ਉੱਥੇ ਜਿਹੜੀ ਆ ਉਹ ਕਰਨੀ ਪੈਣੀ ਸੀ। ਪਿੱਛੋਂ ਜਿਹੜੀ ਫੌਜ ਚੜ੍ਹ ਕੇ ਆ ਗਈ, ਗੁਰੂ ਸਾਹਿਬ ਦੇ ਜਿਹੜੇ ਸਿੰਘ ਆ ਉਹ ਪਿੱਛੇ ਉਹਨਾਂ ਨਾਲ ਜੂਝ ਰਹੇ ਆ, ਲੜਾਈ ਕਰ ਰਹੇ ਆ ਤੇ ਗੁਰੂ ਸਾਹਿਬ ਸ਼ਾਂਤ ਮਨ ਸਰਸਾ ਨਦੀ ਦੇ ਕੰਢੇ ਦੇ ਉੱਤੇ ਆਸਾ ਦੀ ਵਾਰ ਦਾ ਜਿਹੜਾ ਉਹ ਕੀਰਤਨ ਕਰਦੇ ਆ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਕਹਿਣ ਦਾ ਮਤਲਬ ਕਿ ਬੰਦੇ ਦੀ ਸਥਿਤੀ ਕੋਈ ਵੀ ਹੋਵੇ, ਬੰਦਾ ਮਨ ਤੋਂ ਕਦੇ ਵੀ ਡੋਲਣਾ ਨਹੀਂ ਚਾਹੀਦਾ। ਦੂਜਾ, ਰਾਜਨੀਤੀ ਵਿੱਚ ਕਦੇ ਵੀ ਕਿਸੇ ਤੇ ਦੁਸ਼ਮਣਾਂ ਤੇ ਯਕੀਨ ਨਹੀਂ ਕਰਨਾ ਚਾਹੀਦਾ, ਚਾਹੇ ਉਹ ਧਰਮ ਦੀਆਂ ਕਸਮਾਂ ਹੀ ਕਿਉਂ ਨਾ ਖਾਣ, ਪਰ ਜਿਹੜੇ ਮਗਰ ਪਏ ਹੋਣ ਸਾਡੇ, ਕਦੇ ਵੀ ਉਹਨਾਂ ਤੇ ਯਕੀਨ ਨਾ ਕਰੋ। ਉਹ ਕੁਛ ਵੀ ਕਰ ਸਕਦੇ ਆ, ਕਿਸੇ ਵੇਲੇ ਵੀ ਕਰ ਸਕਦੇ ਆ। ਤੇ ਜਿਹੜਾ ਨਾਇਕ ਹੁੰਦਾ ਆ, ਜਿਹੜਾ ਹੀਰੋ ਹੁੰਦਾ ਆ, ਉਹਨੇ ਦੇਖਣਾ ਹੁੰਦਾ ਕਿ ਅੱਗੇ ਜਾਣਾ ਕਿ ਪਿੱਛੇ ਆਉਣਾ ਤੇ ਕਿੱਥੇ ਜਾ ਕੇ ਰੁਕਣਾ, ਕਿੱਥੇ ਸ਼ਾਂਤ ਚਿੱਤ ਰਹਿਣਾ, ਡੋਲਣਾ ਨਹੀਂ, ਘਬਰਾਉਣਾ ਨਹੀਂ, ਬਿਲਕੁਲ ਸਥਿਤੀ ਨੂੰ ਨਿਰੀਖਣ ਕਰਨਾ, ਸਾਹਮਣਾ ਕਰਨਾ ਤੇ ਦੁਸ਼ਮਣਾਂ ਨਾਲ ਜੂਝਣਾ ਕਿਵੇਂ ਆ, ਲੜਨਾ ਕਿਵੇਂ ਆ ਤੇ ਆਪਣੀ ਜਿੱਤ ਜਿਹੜੀ ਆ ਉਹ ਬਰਕਰਾਰ ਕਿਵੇਂ ਰੱਖਣੀ ਆ। ਇਹੀ ਅਸਲੀ ਹੀਰੋ ਦੀ ਪਹਿਚਾਣ ਹੁੰਦੀ ਆ। ਤੇ ਇੱਥੇ ਦਾ ਨਾਇਕ ਗੁਰੂ ਗੋਬਿੰਦ ਸਿੰਘ ਆ, ਦਸਵੇਂ ਪਾਤਸ਼ਾਹ, ਜਿਨ੍ਹਾਂ ਤੇ ਸਾਰੀ ਸਿੱਖ ਕੌਮ ਨੂੰ ਫਖਰ ਆ, ਮਾਣ ਆ। Thank you.